ਖਬਰ ਸੰਗਰੂਰ ਤੋਂ ਹੈ, ਜਿੱਥੇ ਖੂਨ ਦੇ ਰਿਸ਼ਤੇ ਤਾਰ-ਤਾਰ ਹੋਏ ਨੇ। ਪੁੱਤ ਨੇ ਮਾਂ ਤੇ ਭੈਣ ਦਾ ਕਤਲ ਕਰ ਦਿੱਤਾ। ਕਾਤਲ ਪੁੱਤ ਪੰਜਾਬ ਪੁਲਿਸ ਦੇ ਵਿੱਚ ਤੈਨਾਤ। ਮੁਲਜ਼ਮ ਦੀ ਭੈਣ ਰਾਜਵੀਰ ਕੌਰ ਵੀ ਸੀ ਪੰਜਾਬ ਪੁਲਿਸ ਦੀ ਮੁਲਾਜ਼ਮ। ਮਾਂ ਤੇ ਭੈਣ ਦੀ ਗੱਡੀ 'ਚ ਅੱਗ ਲਗਾ ਦਿੱਤੀ। ਅੱਗ ਲਾਉਣ ਤੋਂ ਬਾਅਦ ਐਕਸੀਡੈਂਟ ਦਾ ਡਰਾਮਾ ਰਚਿਆ ਗਿਆ। ਜ਼ਮੀਨ ਵਿਵਾਦ ਦੱਸੀ ਜਾ ਰਹੀ ਹੈ ਕਤਲ ਦੀ ਵਜ੍ਹਾ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਸੱਚ। ਸੰਗਰੂਰ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਕਤਲ ਦੀ ਵਾਰਦਾਤ ਨੂੰ ਕਿਵੇਂ ਇੱਕ ਹਾਦਸਾ ਇਸ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ, ਇਹ ਤਸਵੀਰ ਬਿਆਨ ਕਰ ਰਹੀ ਹੈ। ਪੁੱਤ ਨੇ ਮਾਂ ਤੇ ਭੈਣ ਦਾ ਸ਼ਾਤਰਾਨਾ ਤਰੀਕੇ ਦੇ ਨਾਲ ਕਤਲ ਕੀਤਾ ਹੈ। ਕਾਤਲ ਪੁੱਤ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਤੇ ਉਸ ਦੀ ਭੈਣ ਵੀ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀ। ਅੱਗ ਲਾਉਣ ਤੋਂ ਬਾਅਦ ਐਕਸੀਡੈਂਟ ਦਾ ਡਰਾਮਾ ਰਚਿਆ ਗਿਆ। ਤਾਂ ਮ੍ਰਿਤਕ ਮਾਂ ਤੇ ਧੀ ਜਿਸ ਦੀ ਤਸਵੀਰ ਵੇਖ ਰਹੇ ਹੋ, ਇਹ ਉਹ ਵਾਹਨ ਜਿਸ ਨੂੰ ਅੱਗ ਲਗਾ ਦਿੱਤੀ, ਜਿਸ ਦੇ ਕਾਰਨ ਮਾਂ ਤੇ ਧੀ ਦੀ ਮੌਤ ਹੋ ਚੁੱਕੀ ਹੈ। ਤਾਂ ਪੁਲਿਸ ਇਸ ਪੂਰੇ ਮਾਮਲੇ 'ਚ ਪੜਤਾਲ ਕਰ ਰਹੀ ਹੈ। ਜਾਂਚ ਦੇ ਵਿੱਚ ਇਹ ਸੱਚ ਸਾਹਮਣੇ ਆਇਆ ਕਿ ਇਹ ਹਾਦਸਾ ਨਹੀਂ ਬਲਕਿ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਪੂਰੇ ਪਲਾਨਡ ਤਰੀਕੇ ਦੇ ਨਾਲ।
ਮੈਂ ਸਭ ਕਿਵੇਂ ਦੇਖਦੇ ਹੋ? ਬਹੁਤ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਹੈਗਾ ਅੱਜ, ਆਪਣੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ। ਕਿਸ ਤਰ੍ਹਾਂ ਦਾ ਹਾਦਸਾ ਇਹ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਿੱਥੋਂ ਦੇ ਇਹ ਰਹਿਣ ਵਾਲੇ ਸੀਗੇ ਵਿਅਕਤੀ ਜਿਨ੍ਹਾਂ ਦਾ ਹਾਦਸਾ ਹੋਇਆ?
ਦੇਖੋ ਜੀ, ਬੜਾ ਮੰਦਭਾਗੀ ਘਟਨਾ ਇਹ। ਮੈਨੂੰ ਸਵੇਰੇ 7, 7:30 ਕਾਲ ਆਉਂਦੀ ਹੈ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ, ਇੱਥੋਂ ਦੀ ਕੋਈ ਲੰਘ ਰਹੇ ਸੀ, ਤੇ ਮੈਂ 7 ਕੁ ਮਿੰਟ 'ਚ ਮੇਰੇ ਖਿਆਲ 'ਚ ਇੱਥੇ ਆ ਗਿਆ ਸੀ। 5-7 ਕੁ ਮਿੰਟ 'ਚ ਹੀ SHO Shajli ਵੀ ਇੱਥੇ ਪਹੁੰਚ ਗਏ ਸੀ, DSP ਸਾਹਿਬ ਨਾਲ ਵੀ ਗੱਲ ਹੋ ਗਈ ਸੀ, SHO Dirba ਨਾਲ ਵੀ ਗੱਲ ਹੋ ਗਈ ਸੀਗੀ। ਜਦੋਂ ਅਸੀਂ ਆਏ ਤੇ ਥੋੜ੍ਹੀ ਮੋਟੀ ਹੀ ਅੱਗ ਚੱਲ ਰਹੀ ਸੀ ਉਦੋਂ ਗੱਡੀ ਦੇ ਵਿੱਚ। ਆਇਡੈਂਟੀਫਾਈ ਹੋਇਆ ਵੀ ਇਹ ਮੌੜਾਂ ਦੇ ਹੈਗੇ ਆ ਮਾਵਾਂ ਧੀਆਂ, ਸਰਬਜੀਤ ਕੌਰ ਨਾਂ ਦੀ ਕੁੜੀ ਹੈਗੀ ਆ, ਪੁਲਿਸ ਮੁਲਾਜ਼ਮ ਹੈ ਮੇਰੇ ਖਿਆਲ 'ਚ, ਜਿੰਨਾ ਕੁ ਮੇਰੀ ਜਾਣਕਾਰੀ ਹੈ। ਦੋਨੇ ਮਾਵਾਂ ਧੀਆਂ ਸੀ, ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ 'ਚ, ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ, ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਜਲ ਕੇ ਸੁਆਹ ਹੋ ਗਈਆਂ।
ਇਹ ਹਾਦਸੇ ਦਾ ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੇ ਟਾਈਮਿੰਗ ਦਾ ਕੋਈ ਆਈਡੀਆ, ਕੋਈ ਪਤਾ ਲੱਗਿਆ ਕਿ ਕਿੰਨੇ ਕੁ ਵਜੇ ਇੱਥੋਂ ਜਾ ਰਹੇ ਸੀਗੇ?
ਦੇਖੋ ਜੀ, ਜੇ ਆਪਾਂ ਹਿਸਾਬ ਜਿਹਾ ਲਾਈਏ ਆਪਣੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤਾਂ ਸਵੇਰੇ 3 ਕੁ ਵਜੇ ਚੱਲੇ ਹੋਣਗੇ, ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ। ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਵਜੇ ਘਰੋਂ ਚੱਲੇ ਆ, ਇਹ ਬਾਅਦ 'ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ।
ਦੋਨੋਂ ਵਿਅਕਤੀ ਸੀਗੇ ਜੀ?
ਦੋਨੋਂ ਵਿਅਕਤੀ ਸੀਗੇ।
ਮੈਂ ਸਰਪੰਚ ਪਿੰਡ ਮੌੜਾ ਬਲਵਿੰਦਰ ਸਿੰਘ ਜੀ। ਤੇ ਜਿਹੜਾ ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਸਾਡੇ ਪਿੰਡ ਦੇ, ਮੰਨ ਕੇ ਚੱਲ ਕੁੜੀ ਸੀ, ਬੇਟੀ ਸੀ, ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ, ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ। ਤੇ ਮਾਮਾ ਧੀਆਂ ਸਵੇਰੇ ਚੱਲੇ ਨੇ, ਉਹ ਟਾਈਮ ਦਾ ਪਤਾ ਨਹੀਂ ਵੀ ਕਿੰਨੇ ਵਜੇ ਚੱਲੇ ਨੇਗੇ। ਉਹ ਘਰੋਂ ਤਾਂ ਕਹਿੰਦੇ ਨੇ 6 ਵਜੇ ਚੱਲੇ ਨੇਗੇ, ਹਜੇ ਕੋਈ ਕਲੀਅਰਟੀ ਨਹੀਂ ਵੀ ਕਿੰਨੇ ਵਜੇ ਹੋਏ ਨੇਗੇ। ਪਰ ਜਿਹੜੇ ਹਿਸਾਬ ਨਾਲ ਕੰਡੀਸ਼ਨ ਲੱਗਦੀ ਵੀ ਗੱਡੀ ਇੰਨਾ ਛੇਤੀ, ਜਿੰਨਾ ਚਿਰ ਚੇਅਰਮੈਨ ਪਹੁੰਚ ਘੰਟੇ 'ਚ ਪਹੁੰਚ ਗਏ ਸਵੇਰੇ, ਗੱਡੀ ਠੰਡੀ ਪਈ ਸੀਗੀ। ਤੇ ਦੇਖੋ ਹਜੇ ਤਾਂ ਜਾਂਚ ਦਾ ਵਿਸ਼ਾ ਹੈਗਾ ਵੀ ਕਿਵੇਂ ਚੱਲ ਰਿਹਾ ਕੰਮ।
ਕੀ ਇਹਨਾਂ ਦੀ ਫੈਮਿਲੀ ਕੀ ਕਰਦੀ ਹੈ ਜੀ, ਕਾਰੋਬਾਰ ਕੀ ਕਰਦੀ ਹੈ, ਕੰਮ ਕਾਰ ਕੀ ਕਰਦੇ ਨੇ ਜੀ?
ਕੰਮ ਤਾਂ ਡੈਡੀ ਤਾਂ ਖੇਤੀ ਕਰਦੇ ਨੇ ਜੀ, ਬ੍ਰਦਰ ਪੁਲਿਸ ਦੇ ਵਿੱਚ ਨੇ, ਆਪ ਵੀ ਮੁਲਾਜ਼ਮ ਸੀ ਕੁੜੀ ਇਹ, ਤੇ ਵਧੀਆ ਫੈਮਿਲੀ ਸੀਗੀ।
ਕਿੱਥੇ ਵਿਆਹੀ ਹੋਈ ਸੀ ਕੁੜੀ?
ਇਹ ਕੁੜੀ ਬਹੀ ਸੀ ਘਨੌੜ ਜੀ।
ਘਨੌੜ ਵਿਆਹੀ ਸੀ।
ਹਾਂ ਹਾਂ,
ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ, ਇਹਦਾ ਇਲਾਕੇ ਦਾ ਕਿਸ ਤਰ੍ਹਾਂ ਦਾ?
ਹਾਲ ਬ੍ਰਦਰ ਨੂੰ ਤਾਂ ਇਹ ਦਿਖਾਇਆ ਵੀ ਨਹੀਂ, ਬ੍ਰਦਰ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ, ਉਹਨਾਂ ਦਾ ਹਜੇ ਬਹੁਤ ਬੁਰਾ ਹਾਲ ਹੈਗਾ, ਡੈਡੀ ਹਜੇ ਆ ਰਹੇ ਨੇਗੇ ਹਜੇ।
ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ?
ਹਾਂ, ਉੱਪਰ ਹਜੇ ਤੱਕ ਪੂਰੀ ਜਾਂਚ ਚੱਲ ਰਹੀ ਹੈ, ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਹੈਗੀ ਹਜੇ।
ਬਾਈ ਜੀ, ਕੀ ਨਾਮ ਹੈ ਜੀ ਪਹਿਲਵਾਨ ਜੀ?
ਬਾਈ ਹਰਪਾਲ ਸਿੰਘ ਖੜਿਆਲ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਯੂਥ ਅਕਾਲੀ ਦਲ ਦਾ ਸੰਗਰੂਰ ਤੋਂ।
ਕਿਵੇਂ ਦੇਖਦੇ ਹੋ ਬਾਈ ਜੀ, ਬਹੁਤ ਮੰਦਭਾਗੀ ਗੱਲ।
ਬਾਈ ਜੀ, ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ। ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ, ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ। ਘਰੋਂ ਚੱਲੇ ਨੇ, ਲਾ ਲਓ ਟਾਈਮ ਦਾ ਹਾਲੇ ਪਤਾ ਨਹੀਂ ਲੱਗਿਆ, ਪਰ ਬਹੁਤ ਬੁਰੀ ਤਰ੍ਹਾਂ ਝੁਲਸ ਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਛ ਪਤਾ ਨਹੀਂ, ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ।
ਕਿਹੜੀ ਕਾਰ ਕਿਹੜੀ ਸੀ?
ਇਹ ਸਵਿਫਟ ਕਾਰ ਸੀਗੀ ਬਾਈ ਜੀ। ਤੇ ਬਾਕੀ ਤਾਂ ਹੁਣ ਅੱਗੇ ਹੈ ਨਾ ਜਾਂਚ ਦਾ ਵਿਸ਼ਾ ਹੈ, ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ, ਠੀਕ ਹੈ। ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ, ਬਹੁਤ ਮੰਦਭਾਗੀ ਘਟਨਾ ਹੈ।
ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ, ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ, ਹਰਕਤ 'ਚ ਆਈ। ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ 17/1 ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ, ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ, ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਾਹਿਬਾਨ ਨੇ ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹੁੰਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ, ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ, ਤਾਂ ਉਸੇ ਸਮੇਂ ਮੇਰੇ ਵੱਲੋਂ ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ। ਸੋ ਮਾਮਲੇ ਦੀ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ, ਉਹ ਇੱਕ ਮਰਡਰ ਸੀਗਾ, ਉਹ ਇੱਕ ਕਤਲ ਸੀਗਾ। ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ। ਇਹ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸਕੀ ਭੈਣ, ਆਪਣੀ ਮਾਂ ਜਿਹਨਾਂ ਨੂੰ ਜਨਮ ਦਿੱਤਾ, ਉਹਦਾ ਮਰਡਰ ਕੀਤਾ ਗਿਆ। ਸੋ ਇਹ ਸਾਨੂੰ ਜਦੋਂ 26 ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫਤੀਸ਼ ਜਿਹੜੀ ਚਾਲੂ ਕੀਤੀ ਗਈ ਆ। ਸੋ ਮੈਂ ਪੰਜਾਬ ਪੁਲਿਸ ਦਾ, ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ, ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿੰਨੇ ਸਾਡੇ ਪੁਲਿਸ ਦੇ ਅਧਿਕਾਰੀ ਨੇ, ਸਭ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਸੀ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ, ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤੋਂ ਪਤਾ ਲੱਗਦਾ ਇਕੱਲੇ ਵਿਅਕਤੀ ਦੁਆਰਾ ਕੀਤਾ ਗਿਆ, ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ-ਕੌਣ ਨੇ। ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ, ਆਪਣੀ ਮਾਂ ਨੂੰ ਮਾਰ ਦੇਣਾ, ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾ ਗਾ। ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ, ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ। ਉਹਦੇ ਲਈ ਅਸੀਂ ਪੁਖਤਾ ਸਬੂਤ ਜਿਹੜੇ ਨੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ। ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ।
ਸਰ, ਜੋ ਹਾਦਸਾ ਵਾਪਰਿਆ ਜੀ, ਇਹ ਤੁਹਾਨੂੰ ਕਿਵੇਂ ਇਤਲਾਹ ਮਿਲੀ ਸਰ? ਕਿਸ ਤਰ੍ਹਾਂ ਦਾ ਹਾਦਸਾ ਜੀ, ਇਹਦੇ ਵਿੱਚ ਕਿੰਨੇ ਵਿਅਕਤੀ ਦੀ ਜਾਨ ਗਈ ਜੀ?
ਹਾਂਜੀ, ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਸੁਲਰ ਘਰਾਟ ਦੇ ਨੇੜੇ ਨਹਿਰ ਹੈਗੀ ਹੈ, ਇਹਦੇ ਨੇੜੇ ਇੱਕ ਸਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ। ਕੇ ਅਸੀਂ ਮੌਕੇ 'ਤੇ ਚੈੱਕ ਕੀਤਾ, ਜਿਸ 'ਚ ਦੇਖਿਆ ਕਿ ਅਸੀਂ ਜਿਹੜੀ ਗੱਡੀ ਹੈ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ। ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ, ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗੇ ਆ ਇਹ ਮੌੜਾਂ ਦੀ ਕੁੜੀ ਸੀਗੀ। ਹਾਂ, ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜਾਂ ਕਿ ਇਹ ਮੁਲਾਜ਼ਮ ਸੀਗੀ ਅਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ 'ਚ ਵਗੈਰਾ 'ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ। ਅਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਆ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਵੇਂ ਵੀ ਹੋਊਗੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਅਸੀਂ।
ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਸ਼ਵ ਜਿਹੜੇ ਸੀਗੇ ਕਿਸ ਕਿਸ ਤਰ੍ਹਾਂ ਝੁਲਸੇ ਹੋਏ ਸੀਗੇ? ਇਹਦੇ ਵਿੱਚ ਕਿੰਨੇ ਵਿਅਕਤੀ ਸੀਗੇ?
ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਤੇ ਇਸ 'ਚ ਦੋ ਜਣੇ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ, ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਲੇਡੀਜ਼ ਅਤੇ ਇੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ।
ਜੀ, ਦੋਨੋਂ ਵੀ ਜਲ ਗਏ ਜੀ ਵਿੱਚ?
ਜਲ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹ ਜਲ ਚੁੱਕੀ ਹੈ ਜੀ ਬੋਡੀ।
ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ? ਕੀ ਕੀ ਚੈੱਕ ਕਰ ਰਹੇ ਹੋ ਤੁਸੀਂ? ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਸਹਿਯੋਗ?
ਹਾਂਜੀ, ਸਾਡੇ ਜਿੱਦਾਂ CIA ਵੱਲੋਂ ਵੀ ਟੀਮਾਂ ਆਈਆਂ ਨੇਗੀਆਂ ਜੀ, ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ। ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇਗੀਆਂ ਅਤੇ CCTV ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਹਾਂ ਕਿ ਕੋਈ ਫੋਲ ਪਲੇ ਨਾ ਹੋਵੇ ਇਹਦੇ 'ਚ, ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ।
ਉਸ ਦੇ ਮੁਤਾਬਕ ਹੀ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ?
ਹਾਂਜੀ, ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ, ਉਹਨਾਂ ਦੇ ਘਰ ਦੇ ਕਹਿਣਗੇ, ਉਹਨਾਂ ਮੁਤਾਬਕ ਪੁਲਿਸ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ।
ਤਾਂ ਪੁੱਤ ਨੇ ਆਪਣੀ ਮਾਂ ਤੇ ਭੈਣ ਦਾ ਕਤਲ ਕੀਤਾ ਹੈ ਤੇ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਪੜਤਾਲ ਕਰ ਰਹੀ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਤਾਂ ਗੁਰਦਰਸ਼ਨ, ਬੇਹੱਦ ਦਰਦਨਾਕ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਦੀ ਪੜਤਾਲ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਹਾਦਸਾ ਨਹੀਂ ਬਲਕਿ ਕਤਲ।
ਬਿਲਕੁਲ ਅਮਨ, ਜੇ ਗੱਲ ਕੀਤੀ ਜਾਵੇ ਜਿਹੜਾ ਪਿਛਲੇ ਦਿਨੀ 17 ਜਨਵਰੀ ਨੂੰ ਸੰਗਰੂਰ ਸੋਲਰ ਘਾਟ ਵਾਲੀ ਨਹਿਰ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਫਿਲਮੀ ਕਹਾਣੀ ਦੀ ਤਰ੍ਹਾਂ ਜਿਹੜਾ ਇਸ ਜਿਹੜੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਗੱਡੀ ਟਕਰਾਉਂਦੀ ਆ ਦਰਖਤ ਦੇ ਨਾਲ ਤੇ ਉਸ ਤੋਂ ਬਾਅਦ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਮਾਵਾਂ ਧੀਆਂ ਸੜ ਕੇ ਸੁਆਹ ਹੋ ਜਾਂਦੀਆਂ ਨੇ।
ਜੀ
ਪਰ ਉਸ ਦੀ ਜਿਹੜੀ ਕਹਿ ਸਕਦੇ ਹਾਂ ਕਿ ਮਾਂ ਪੁੱਤ ਤੇ ਭੈਣ ਦੇ ਜਿਹੜੇ ਰਿਸ਼ਤੇ ਨੇ ਇਹ ਬੜੇ ਪਵਿੱਤਰ ਰਿਸ਼ਤੇ ਮੰਨੇ ਜਾਂਦੇ, ਪਰ ਉਸ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਇਹਦਾ ਪਰਦਾਫਾਸ਼ ਜਿਹੜਾ ਪੁਲਿਸ ਨੇ ਕਰ ਦਿੱਤਾ ਕਿ ਸਰਬਜੀਤ ਕੌਰ ਤੇ ਉਸ ਦਾ ਭਰਾ ਦੋਨੇ ਹੀ 2016 ਦੇ ਵਿੱਚ ਪੁਲਿਸ ਦੇ ਵਿੱਚ ਭਰਤੀ ਹੋਏ ਸੀ। ਜਿਹੜਾ ਭਰਾ ਸੀਗਾ ਉਹ ਸਦਰ ਸੰਗਰੂਰ ਦੇ ਵਿੱਚ ਤੈਨਾਤ ਸੀ ਤੇ ਇਹ ਜਿਹੜੀ ਸੀਆਈ ਜਿਹੜੇ ਵਿੱਚ ਤੈਨਾਤ ਸੀਗੀ ਸਰਬਜੀਤ ਕੌਰ। ਪਰ ਕਹਿ ਸਕਦੇ ਹਾਂ ਕਿ ਪ੍ਰਾਪਰਟੀ ਦੇ ਡਿਸਪਿਊਟ ਨੂੰ ਲੈ ਕੇ ਜਿਹੜਾ ਕਾਤਲ ਸੀ ਉਸਨੇ ਇੱਕ ਫਿਲਮੀ ਸਟਾਈਲ ਦੇ ਵਾਂਗੂ ਇਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਗੱਡੀ ਖੜਾ ਕੇ ਗੱਡੀ ਉਹ ਦਰਖਤ ਦੇ ਵਿੱਚ ਮਾਰ ਕੇ ਤੇ ਉਸ ਤੋਂ ਬਾਅਦ ਉਸ ਗੱਡੀ ਨੂੰ ਅੱਗ ਲਗਾਈ ਗਈ। ਪਰ ਦਰਸਾ ਇਸ ਤਰ੍ਹਾਂ ਦਿੱਤਾ ਸੀ ਕਿ ਸਵੇਰੇ ਜਲਦੀ ਜਿਹੜਾ ਸਫ਼ਰ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੀਆਂ ਸਨ ਤੇ ਉਸ ਤੋਂ ਬਾਅਦ ਇਹ ਗੱਡੀ ਦਰਖਤ ਦੇ ਵਿੱਚ ਟਕਰਾਉਣ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ। ਪਰ ਪੁਲਿਸ ਨੇ ਬੜੀ ਉਹਦੇ ਤਹਿ ਦੇ ਵਿੱਚ ਜਾ ਕੇ ਕਹਿ ਸਕਦੇ ਹਾਂ ਕਿ ਧੁੰਦ ਦੇ ਵਿੱਚ ਇੰਨੀ ਜਲਦੀ ਰਿਸ਼ਤੇਦਾਰੀ ਦੇ ਵਿੱਚ ਜਾਣਾ ਕੋਈ ਐਡਾ ਕੋਈ ਐਮਰਜੈਂਸੀ ਹੈ ਨਹੀਂ, ਕਿਉਂਕਿ ਹਰ ਕੋਈ ਆਪਦੇ ਘਰਾਂ ਦੇ ਵਿੱਚ ਰਹਿਣਾ ਚਾਹੁੰਦਾ, ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਕੋਈ ਵੀ ਸਫ਼ਰ ਕਰਨ ਤੋਂ ਕਿਤੇ ਨਾ ਕਿਤੇ ਨਾ ਕਰਦਾ।
ਬਿਲਕੁਲ।
ਪਰ ਇਸ ਸਾਜ਼ਿਸ਼ ਦਾ ਜਿਹੜਾ ਪਰਦਾਫਾਸ਼ ਕੀਤਾ ਜਿਸ ਤਰ੍ਹਾਂ ਪੁਲਿਸ ਨੇ, ਉਹਦੇ ਵਿੱਚ ਜਿਹੜਾ ਦੋਸ਼ੀ ਹੈ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਨੇ ਜਿਹੜਾ ਉਸ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਤੇ ਉੱਤੇ ਜਿਹੜਾ ਬਣਦੀ ਕਾਰਵਾਈ ਆ ਉਹ ਅੱਗੇ ਸ਼ੁਰੂ ਕਰ ਦਿੱਤੀ ਹੈ। ਜੀ ਅਮਨ।